ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੀ ਗੱਲ ਮੌਕੇ ਤੇ ਤੁਸੀਂ ਉਹ ਗੱਲ ਕਰੋ, ਉਹਨਾਂ ਨੂੰ ਕਹੋ ਅਫਸਰਾਂ ਨੂੰ।
ਆ ਕੋਈ ਮਤਲਬ ਥੋੜੇ ਆ? ਮੁਰਦਾਬਾਦ। ਅਸੀਂ ਪਿਆਰ ਨਾਲ ਬੇਨਤੀ ਕਰੀ ਜਾਂਦੇ ਹਾਂ, ਇੱਕ ਵੋਟ ਦਾ ਰੌਲਾ, ਇੱਕ ਦੁਬਾਰਾ
ਸਾਡੀ ਇੱਕ ਵੋਟ ਦੀ ਗਿਣਤੀ ਕਰਾਓ।
ਡੀਸੀ ਕੋਲ ਅਸੀਂ ਨਹੀਂ ਜਾਣਾ, ਤੁਸੀਂ ਤਾਂ ਇੱਥੋਂ ਇੱਥੋਂ ਕੱਢਦੇ ਸਾਨੂੰ।
ਕਿਉਂ ਨਹੀਂ ਹੋ ਰਹੀ? ਸਾਨੂੰ ਇਹਦਾ ਦੱਸੋ ਜੀ। ਤੁਸੀਂ ਇੱਥੋਂ ਵੀ ਧੱਕੇ ਮਾਰਨ ਲੱਗ ਪਏ, ਬਾਹਰ ਖੜੇ ਨੂੰ ਧੱਕੇ ਮਾਰੀ ਜਾਂਦੇ ਤੁਸੀਂ।
ਮਾਰੋ ਮਾਰੋ ਤੁਸੀਂ ਧੱਕੇ, ਅਸੀਂ ਖੜੇ ਆ, ਮਾਰੋ ਦੇ ਧੱਕੇ ਜੇ ਹਿੰਮਤ ਹੈ।
ਤੁਸੀਂ ਸਾਨੂੰ ਇਹ ਬਣਾਉਣ ਦਾ ਕੀ ਆ? ਇਹ ਕੀ ਮਤਲਬ ਹੋਇਆ? ਬਿਲਕੁਲ ਜੀ। ਲਾ- ਅਸੀਂ ਕੀ ਦੱਸੋ ਜੀ, ਅਸੀਂ ਕਿਸੇ ਨੂੰ ਹੱਥ ਲਾਇਆ?
ਨਹੀਂ ਨਹੀਂ ਮਾਰੋ, ਮੈਂ ਤਾਂ ਕਹਿੰਦਾ ਤੁਸੀਂ ਤੁਸੀਂ ਲਾਅ ਐਂਡ ਹਾਂ ਡਰਾ ਲਓ, ਡਰਾ ਲਓ, ਡਰਾ ਲਓ।
ਅਸੀਂ ਕਿਸੇ ਨੂੰ ਕੋਈ ਇਹ ਕੀ ਆ ਜੀ ਲਾਇਆ ਕੀ ਕਾਹਦਾ ਜੀ? ਇੱਕ ਵੋਟ ਦਾ, ਇੱਕ ਵੋਟ ਦਾ ਰੌਲਾ, ਕਿਉਂ ਦੁਬਾਰਾ ਰੀਕਾਊਂਟ ਹੁੰਦੀ ਨਹੀਂ ਉਹ?
ਉਹ ਉਹ ਕਰਾ ਸਕਦੇ ਆ।
ਨਹੀਂ ਨਹੀਂ, ਇਹ ਗੱਲ ਤਾਂ ਗਲਤ ਆ ਯਾਰ।
ਉਹ ਜਨਾਬ, ਜਨਾਬ ਕਿਤੇ ਹੁੰਦੀ ਨਹੀਂ, ਦੁਬਾਰਾ ਹੁੰਦੀ ਨਹੀਂ ਉਹ
ਉਹ ਜਨਾਬ ਇੱਕ ਮਿੰਟ, ਇੱਕ
ਨਹੀਂ, ਤੁਸੀਂ ਸਾਨੂੰ ਮਿਲਣ ਤਾਂ
ਰੀਕਾਊਂਟਿੰਗ, ਤੁਸੀਂ ਦੱਸੋ ਜੀ
ਮਿੰਟ, ਰੀਕਾਊਂਟਿੰਗ ਹੁੰਦੀ
ਦਿਓ ਘੱਟੋ ਘੱਟ। ਡੀਐਸਪੀ
ਕਿਉਂ ਨਹੀਂ ਹੁੰਦੀ?
ਨਹੀਂ,
ਸਾਹਿਬ, ਤੁਸੀਂ ਮਿਲਣ ਤਾਂ ਦਿਓ ਘੱਟੋ ਘੱਟ ਸਾਨੂੰ, ਤੁਸੀਂ ਤਾਂ
ਇੱਕ
ਰੀਕਾਊਂਟਿੰਗ ਕਿਉਂ ਨਹੀਂ ਹੁੰਦੀ?
ਮਿਲਣੇ ਨਹੀਂ ਦਿੰਦੇ।
ਵੋਟ ਦਾ ਰੌਲਾ, ਇੱਕ ਵੋਟ ਦਾ ਕਿਉਂ ਨਹੀਂ ਰੀਕਾਊਂਟਿੰਗ ਹੋ ਸਕਦੀ?
ਲਾਅ ਐਂਡ ਆਰਡਰ ਖਰਾਬ ਕੌਣ
ਲਾਅ ਤਾਂ ਜੇ ਅਸੀਂ ਕੋਈ
ਲਾਅ ਐਂਡ ਆਰਡਰ ਅਸੀਂ ਨਹੀਂ ਖਰਾਬ ਕਰਦੇ।
ਕਰਦਾ?
ਧੱਕੇਸ਼ਾਹੀ ਕਰੀਏ।
ਉਹ ਕਰਦੇ ਆ ਜਿਹੜੇ ਰੀਕਾਊਂਟਿੰਗ ਨਹੀਂ ਕਰਾਉਂਦੇ, ਉਹ ਰੀਕਾਊਂਟਿੰਗ ਕਰਾਉਣ।
ਅਸੀਂ ਖੜੇ ਗਾ, ਉਹ ਕਰ ਰਹੇ, ਸਰਕਾਰ ਕਰ ਰਹੀ ਸਾਡੇ ਨਾਲ ਧੱਕੇਸ਼ਾਹੀ। ਇਹ ਕੋਈ ਮਤਲਬ ਲੈ ਦੱਸ ਹੈ? ਐਡੀ ਵੀ ਸਰਕਾਰ ਦੀ ਯਾਰ ਕਮਾਲ ਕਰਤੀ ਸਰਕਾਰ ਨੇ।
ਖੇੜਾ ਸਾਹਿਬ, ਕੀ ਗੱਲਬਾਤ ਹੋਈ ਹੈ ਜੀ ਇਹ ਤੋਂ ਪਹਿਲਾਂ?
ਜਨਾਬ, ਇੱਕ ਵੋਟ ਦੀ ਅਸੀਂ ਕਹਿੰਦੇ ਰੀਕਾਊਂਟਿੰਗ ਹੋਈ, ਦੋ ਵਜੇ ਦਾ ਰਿਜ਼ਲਟ ਡਿਕਲੇਅਰ ਹੋਇਆ, ਬਾਈ ਤੇਈ ਵੋਟਾਂ ਜਿਹੜੀਆਂ ਆ ਉਹ ਰਿਜੈਕਟ ਕਰਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ। ਤੇ ਇਹ ਕਹਿੰਦੇ ਮੈਡਮ ਨੇ ਨਾ ਕਰਤੀ ਰੀਕਾਊਂਟਿੰਗ ਦੀ।
ਹਿੰਮਤ ਹੈਗੀ ਧੱਕੇ ਮਾਰਨ ਦੀ ਤੁਹਾਡੀ?
ਇਹ ਤੁਸੀਂ ਸੁਣਿਆ ਕਦੇ? ਸਿਰਫ ਇੱਕ ਵੋਟ ਦਾ ਫਰਕ, ਹਾਂ ਪੱਚੀ ਪੰਜਾਹ ਦਾ ਫਰਕ ਪਵੇ ਤਾਂ ਅਸੀਂ
ਨਹੀਂ ਨਹੀਂ,
ਪਹਿਲਾਂ ਤਾਂ ਭਰੋਸਾ
ਮੰਨ ਲਿਆ।
ਲਿਖ ਕੇ ਦਿਓ ਇਲੈਕਸ਼ਨ ਕਮਿਸ਼ਨ ਨੂੰ, ਲਿਖ ਕੇ ਦਿਓ
ਕਹਿੰਦੇ ਪਹਿਲਾਂ ਤਾਂ ਭਰੋਸਾ ਦੇ ਦਿੱਤਾ ਸੀਗਾ ਕਿ ਅਸੀਂ ਰੀਕਾਊਂਟਿੰਗ ਕਰਾ ਲਈ ਆ।
ਲਿਖ ਕੇ ਦਿਓ ਸਾਨੂੰ, ਇਹ ਲਿਖ ਕੇ ਦੇਣ।
ਇਲੈਕਸ਼ਨ ਕਮਿਸ਼ਨ ਨੂੰ, ਲਿਖ ਕੇ ਦਿਓ।
ਤੇ ਇੱਥੇ ਅਸੀਂ ਖੜੇ ਸਿਰਫ ਆਪਣੀ ਮੰਗ ਕਰਦੇ ਹਾਂ ਵੀ ਇੱਕ ਵਾਰ ਮਿਲਣ ਦਿਓ, ਤੇ ਜਨਾਬ ਹੁਣੀ ਕਹਿੰਦੇ ਪਰੇ ਕਰ ਦਿਓ ਉਹਨਾਂ ਨੂੰ। ਐਦਾਂ ਸਾਡੇ ਤੇ ਫੋਰਸ ਚੜਾ ਰਹੇ ਆ ਜਿੱਦਾਂ ਅਸੀਂ ਕੋਈ ਗੁੰਡਾਗਰਦੀ ਕਰਦੇ। ਅਸੀਂ ਤਾਂ ਖੜੇ ਆਰਾਮ ਨਾਲ ਆਪਣੀ ਮੰਗ ਰੱਖ ਰਹੇ ਆ।
ਆਪਣੀ ਅਸੀਂ ਆਪਣਾ ਹੱਕ ਮੰਗਦੇ ਆ, ਸਾਡਾ ਹੱਕ ਆ ਰੀਕਾਊਂਟਿੰਗ ਕਰਾਉਣ ਦਾ।
ਪਿਲਵਾਲ ਸਾਹਿਬ, ਪਹਿਲਾਂ ਤਾਂ ਕਹਿੰਦੇ ਸੀਗੇ ਤੁਸੀਂ ਇਹ ਬੇਨਤੀ ਕੀਤੀ ਹੈ, ਤੁਹਾਡੇ ਉਮੀਦਵਾਰ ਨੇ ਬੇਨਤੀ ਮੰਨ ਵੀ ਲਈ ਸੀ, ਹੁਣ ਕੀ ਗੱਲ ਹੋ ਗਈ ਜੀ?
ਮੰਨ ਲਈ, ਹੁਣ ਫੇਰ ਉਹੀ ਗੱਲ, ਡਾਕਟਰ ਸਾਹਿਬ ਉੱਤੋਂ ਸਰਕਾਰ ਦਾ ਫੋਨ ਆਉਂਦਾ।
ਨਹੀਂ ਮੰਨੇ, ਨਹੀਂ ਕਹਿੰਦੇ ਮੈਂ
ਨਹੀਂ, ਐਸਡੀਐਮ ਦਾ ਕੀ ਕਹਿਣਾ, ਜਿਹੜੇ ਅੰਦਰ ਐਸਡੀਐਮ ਸਵੇਰ ਤੇ ਬੈਠੇ ਹੋਆ ਉਹਨਾਂ ਦੇ ਨਾਲ?
ਐਸਡੀ ਐਸਡੀਐਮ ਸਾਹਿਬ ਨੇ ਹੁਣ ਕਹਿ ਦਿੱਤਾ ਵੀ ਉਹਨੇ ਨਾਮਨਜ਼ੂਰ ਕਰਤੀ ਆ।
ਮੈਡਮ ਨੇ ਤੁਹਾਡੀ ਕਹਿੰਦੇ ਐਪਲੀਕੇਸ਼ਨ ਨਾ ਮਨਜ਼ੂਰ ਕਰਤੀ।
ਉਹ ਕਹਿੰਦੇ ਝਾੜੂ ਵਾਲਾ ਜਿਤਾਤਾ ਅਸੀਂ, ਜੋ ਸਾਡਾ ਹੱਕ ਬਣਦਾ ਸੀ ਝਾੜੂ ਵਾਲਾ ਜਿਤਾਤਾ ਬਸ।
ਨਹੀਂ ਜੀ, ਹਜੇ ਨਹੀਂ ਕੀਤੀ ਕੋਈ ਵੀ।
ਤੁਸੀਂ ਗੱਲ ਤਾਂ ਇੱਕ ਹੀ ਆ ਜੀ ਕਰਨ ਦੀ ਕਿ ਇੱਕ ਵੋਟ ਤੇ ਸਾਡੇ ਉਮੀਦਵਾਰ ਨੂੰ ਹਰਾਇਆ ਜਾ ਰਿਹਾ। ਸਾਡੀਆਂ ਬਾਈ ਤੇਈ ਵੋਟਾਂ ਰਿਜੈਕਟ ਕਰਤੀਆਂ। ਅਸੀਂ ਕਹਿੰਦੇ ਉਹਦੀ ਰੀਕਾਊਂਟਿੰਗ ਕਰੋ। ਦੋ ਵਜੇ ਦੀ ਐਪਲੀਕੇਸ਼ਨ ਲਈ ਜਾਓ ਸਾਡੇ ਉਮੀਦਵਾਰ ਤੋਂ, ਅਜੇ ਤੱਕ ਉਹਦੀ ਰੀਕਾਊਂਟ। ਤੁਸੀਂ ਦੱਸੋ ਵੀ ਇਹ ਤੋਂ ਵੱਧ ਧੱਕਾ ਕੀ- ਹੋ ਸਕਦਾ?
ਕੀ ਹੋਰ ਕਿਹੜਾ ਹੋ ਸਕਦਾ?
ਸਰਕਾਰਾਂ ਸਾਡੀਆਂ ਵੀ ਰਹੀਆਂ, ਕਿ ਇਹ ਰੀਕਾਊਂਟ ਡਾਕਟਰ ਰਾਜ ਹੁਣੀ ਕਰਾਉਂਦੇ ਨਹੀਂ ਰਹੇ ਜਿਹੜੇ ਅੱਜ ਇਹਨਾਂ ਨੂੰ ਹੁਕਮ ਚਾੜ ਰਹੇ ਆ?
ਉਹ ਹਰਾਇਆ ਨਾ, ਉਹ ਹੈਗਾ ਜਿੱਤਣਾ, ਸਾਨੂੰ ਪਤਾ ਵੀ ਜਿੱਤਣਾ ਆ।
ਜਿੱਤਿਓ ਸਾਡੇ ਉਮੀਦਵਾਰ ਹਰਾਏ ਜਾ ਰਹੇ, ਜਿੱਤਿਓ ਉਮੀਦਵਾਰ ਹਰਾਏ ਜਾ ਰਹੇ ਆ। ਇਹ ਤੋਂ ਵੱਡੀ ਧੱਕੇਸ਼ਾਹੀ ਕੋਈ ਹੋ ਨਹੀਂ ਸਕਦੀ। ਪਹਿਲਾਂ ਪੇਪਰ ਨਹੀਂ ਭਰਨ ਦਿੱਤੇ, ਲੋਕਾਂ ਨੂੰ ਡਰਾਵੇ ਦਿੱਤੇ ਗਏ, ਪੈਂਚਾਂ ਸਰਪੰਚਾਂ ਦੇ ਗਲਾਂ 'ਚ ਗੂਠੇ ਦੇ ਕੇ ਇਸ ਸਰਕਾਰ ਨੇ। ਇਹ ਪਹਿਲੀ ਵਾਰ ਹੋਇਆ, ਸਰਕਾਰਾਂ ਬਿਆਨ ਸੁਣੀਆਂ ਵੀ ਰਹੀਆਂ, ਪਰ ਐਡੀ ਧੱਕੇਸ਼ਾਹੀ ਕਦੇ ਅਸੀਂ ਦੇਖੀ ਨਹੀਂ ਜਿਹੜੀ ਇਸ ਸਰਕਾਰ ਨੇ ਇਸ ਵਾਰ ਧੱਕੇਸ਼ਾਹੀ ਕੀਤੀ ਆ। ਕੁਝ ਉਮੀਦਵਾਰਾਂ ਨੂੰ ਚੱਕ ਕੇ ਲਗਾ, ਮੈਂ ਸ਼ਰੇਆਮ ਕਹਿੰਦਾ, ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਸੈਲੇ ਜ਼ੋਨ ਤੋਂ ਮਨਪ੍ਰੀਤ ਸਿੰਘ ਰੌਕੀ, ਜਿਹੜਾ ਇਹਨਾਂ ਦੇ ਵਿੱਚੋਂ ਗਿਆ, ਜ਼ਿਲ੍ਹੇ ਦਾ ਐਸਸੀ ਵਿੰਗ ਦਾ ਪ੍ਰਧਾਨ, ਪੇਪਰ ਨਹੀਂ ਭਰਨ ਦਿੱਤੇ ਗਏ। ਅੱਜ ਜੇ ਅਸੀਂ ਜਿਹੜੇ ਜਿੰਨੇ ਕੁ ਖੜੇ ਹੋਏ ਆ, ਜੇ ਉਹਨਾਂ ਦੀ ਅਸੀਂ ਮੰਗ ਕਰਦੇ, ਇੱਕ ਵੋਟ ਤੇ ਸਾਡੇ ਉਮੀਦਵਾਰ ਨੂੰ ਹਰਾ ਰਹੇ ਆ, ਬਾਈ ਤੇਈ ਵੋਟਾਂ ਦੀਆਂ ਰਿਜੈਕਟ ਕਰ ਦਿੱਤੀਆਂ। ਦੱਸੋ ਸਾਡਾ ਕੀ ਕਸੂਰ ਹੈ? ਅਸੀਂ ਤਾਂ ਸਿਰਫ ਮੰਗ ਕੀਤੀ ਆ ਕਿ ਜਨਾਬ ਸਾਨੂੰ ਮਿਲਣ ਦਿਓ, ਤੇ ਸਾਨੂੰ ਇੱਥੋਂ ਵੀ ਧੱਕੇ ਮਾਰ ਕੇ ਬਾਹਰ ਕੀਤਾ ਜਾ ਰਿਹਾ। ਦੱਸੋ ਇਹ ਤੋਂ ਬਾਅਦ ਧੱਕੇਸ਼ਾਹੀ ਕੀ ਹੋਣੀ ਆ?
ਕਿਦੋਂ ਹੁਣ ਸ਼ਿਕਾਇਤ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤਾਂ ਜੀ ਦੇਖੋ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਰਾਂਗੇ, ਸਾਨੂੰ ਲੋੜ ਪਈ ਅਸੀਂ ਧਿਰ ਬਣਾਵਾਂਗੇ ਅਫਸਰਾਂ ਨੂੰ, ਤੇ ਸਾਨੂੰ ਜੇ ਹਾਈ ਕੋਰਟ ਤੱਕ ਵੀ ਜਾਣਾ ਪਿਆ ਜਾਵਾਂਗੇ ਅਸੀਂ। ਹੁਣ ਇਸ ਗੱਲ 'ਚ ਢਿੱਲ ਨਹੀਂ ਕੋਈ ਵੀ ਕਰਨੀ।
ਢਿੱਲ ਨਹੀਂ ਕਰਨੀ।